ਅਸੀਂ ਤੇਈ ਸੌ ਚੌਂਹਠ ਈਟੀਟੀ ਕੇਡਰ ਪਲੱਸ ਉਨਾਹਠ ਸੌ ਚੁਰਾਨਵੇਂ ਕੇਡਰ ਮਿਲ ਕੇ ਇੱਥੇ ਡੀਪੀਆਈ ਦਫ਼ਤਰ ਦੇ ਅੱਗੇ ਤਿੰਨ ਦਿਨਾਂ ਤੋਂ ਬੈਠੇ ਹੋਏ ਹਾਂ। ਸਾਨੂੰ ਲਗਾਤਾਰ ਭਰੋਸਾ ਹੀ ਦਵਾਇਆ ਜਾ ਰਿਹਾ ਤੇ ਅਸੀਂ ਉਨਾਹਠ ਸੌ ਚੁਰਾਨਵੇਂ ਜਿਹੜਾ ਚਾਰ ਚਾਰ ਟੈਸਟ ਕਲੀਅਰ ਕਰਕੇ ਇੱਥੇ ਪਹੁੰਚੇ ਹਾਂ।
ਤੇਈ ਸੌ ਚੌਂਹਠ ਪਲੱਸ ਉਨਾਹਠ ਸੌ ਚੁਰਾਨਵੇਂ ਦਾ ਧਰਨਾ ਤਿੰਨ ਦਿਨ ਤੋਂ ਡੀਪੀਆਈ ਅੱਗੇ ਲੱਗਾ ਹੋਇਆ ਹੈ। ਅਸੀਂ ਨਿਯੁਕਤੀ ਪੱਤਰ ਲੈਣ ਲਈ ਆਏ ਹਾਂ। ਸਾਡੇ ਨਾਲ ਉਹੀ ਹਰ ਵਾਰ ਹੋ ਰਿਹਾ ਹੈ ਜੋ ਢਾਈ ਸਾਲਾਂ ਤੋਂ ਹੋ ਰਿਹਾ ਸੀਗਾ।
ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਪੀਆ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਈਟੀਟੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਈਟੀਟੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਉਨਾਹਠ ਸੌ ਚੁਰਾਨਵੇਂ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੇਈ ਸੌ ਚੌਂਹਠ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਈਟੀਟੀ ਤੇਈ ਸੌ ਚੌਂਹਠ, ਈਟੀਟੀ ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਪੂਰਾ ਕਰਾਉਣ ਲਈ, ਸਟੇਸ਼ਨ ਅਲਾਟਮੈਂਟ ਕਰਾਉਣ ਲਈ, ਬਾਕੀ ਜਿਹੜੇ ਸਾਥੀ ਹੋਲਡ ਤੇ ਨੇਗੇ ਉਹਨਾਂ ਦਾ ਮਸਲਾ ਕਲੀਅਰ ਕਰਵਾਉਣ ਲਈ ਲਗਾਤਾਰ ਹੈ ਜਿਹੜਾ ਅੱਜ ਤੀਜਾ ਦਿਨ ਆ ਸਾਨੂੰ ਡੀਪੀਆਈ ਆਫਿਸ ਦੇ ਅੱਗੇ ਜਿਹੜਾ ਧਰਨਾ ਲਗਾਇਆ ਨੂੰ ਹੋ ਚੁੱਕਿਆ ਹੈਗਾ। ਪਰ ਅਜੇ ਤੱਕ ਵੀ ਸਰਕਾਰ ਹੈ ਜੋ ਸਾਡੇ ਮਸਲਿਆਂ ਨੂੰ ਲੈ ਕੇ ਟਸ ਤੋਂ ਮਸ ਨਹੀਂ ਹੋਏਗੀ। ਕੱਲ ਵੀ ਸਾਡੀ ਜਿਹੜੀ ਮਾਨਯੋਗ ਸਿੱਖਿਆ ਮੰਤਰੀ ਜੀ ਨਾਲ ਮੀਟਿੰਗ ਹੋਈ ਸੀਗੀ ਔਰ ਮੀਟਿੰਗ ਦੇ ਵਿੱਚ ਉਹੀ ਜਿਹੜੇ ਨੇਗੇ ਲਾਰੇ ਜਿਹੜੇ ਸਾਨੂੰ ਪਿਛਲੇ ਢਾਈ ਸਾਲਾਂ ਤੋਂ, ਤਿੰਨ ਸਾਲਾਂ ਤੋਂ ਮਿਲਦੇ ਆ ਰਹੇ ਨੇਗੇ ਕਿ ਤੁਹਾਡੀ ਭਰਤੀ ਦਾ ਕੰਮ ਆ ਜਿਹੜਾ ਜਲਦੀ ਪੂਰਾ ਕੀਤਾ ਜਾਊਗਾ, ਜਲਦੀ ਆ ਜਿਹੜਾ ਤੁਹਾਨੂੰ ਸਕੂਲਾਂ ਦੇ ਵਿੱਚ ਜੁਆਇਨ ਕਰਵਾਇਆ ਜਾਊਗਾ, ਉਹੀ ਲਾਰੇ ਸਾਨੂੰ ਕੱਲ ਨੂੰ ਸੁਣਨ ਨੂੰ ਮਿਲੇ ਨੇਗੇ। ਔਰ ਕੱਲ ਦੀ ਜਿਹੜੀ ਮੀਟਿੰਗ ਦੇ ਵਿੱਚ ਸਾਨੂੰ ਅੱਜ ਦਾ ਦਿਨ ਵੇਟ ਕਰਨ ਦੀ ਜਿਹੜੀ ਗੱਲ ਕਹੀ ਗਈ ਸੀ ਤੇ ਆਉਣ ਵਾਲੀ ਕੱਲ ਤੱਕ ਜਿਹੜਾ ਈਟੀਟੀ ਤੇਈ ਸੌ ਚੌਂਹਠ ਤੇ ਈਟੀਟੀ ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਲੈ ਕੇ ਜਿਹੜਾ ਕੰਮ ਆ ਜਿਹੜਾ ਕਹਿੰਦੇ ਮੁਕੰਮਲ ਹੋ ਜਾਣਾਗਾ, ਆਉਣ ਵਾਲੀ ਕੱਲ ਤੱਕ ਜਿਹੜਾ ਸਾਨੂੰ ਭਰੋਸਾ ਦਿੱਤਾ ਗਿਆਗਾ। ਕੱਲ ਤੱਕ ਆ ਜਿਹੜਾ ਸ਼ਾਂਤਮਈ ਤਰੀਕੇ ਨਾਲ ਈਟੀਟੀ ਤੇਈ ਸੌ ਚੌਂਹਠ, ਈਟੀਟੀ ਉਨਾਹਠ ਸੌ ਚੁਰਾਨਵੇਂ ਜਥੇਬੰਦੀ ਹੈ ਜਿਹੜੀ ਸ਼ਾਂਤਮਈ ਤਰੀਕੇ ਨਾਲ ਆ ਜਿਹੜਾ ਅੱਜ ਦਾ ਪ੍ਰਦਰਸ਼ਨ ਕਰੂਗੀ। ਜੇਕਰ ਕੱਲ ਨੂੰ ਕੋਈ ਮਸਲੇ ਦਾ ਹੱਲ ਨਹੀਂ ਹੁੰਦਾਗਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੀ ਜਗ੍ਹਾ ਕਿਸੇ ਵੀ ਮਤਲਬ ਕਾਰਨਾਂ ਕਰਕੇ ਕਿਸੇ ਵੀ ਤਰੀਕੇ ਨਾਲ ਆ ਜਿਹੜਾ ਗੁਪਤ ਐਕਸ਼ਨ ਹੋਊਗਾ, ਉਸ ਦੀ ਜਿਹੜੀ ਹੈਗੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਜਿਹੜਾ ਹੈਗਾ ਐਜੂਕੇਸ਼ਨ ਡਿਪਾਰਟਮੈਂਟ ਹੋਊਗਾ।
ਈਟੀਟੀ ਤੇਈ ਸੌ ਚੌਂਹਠ ਪਲੱਸ ਉਨਾਹਠ ਸੌ ਚੁਰਾਨਵੇਂ ਜਿਹੜੀ ਦੋਨੋਂ ਜਥੇਬੰਦੀਆਂ ਜੋ ਬੇਰੁਜ਼ਗਾਰ ਅਧਿਆਪਕ ਲਗਾਤਾਰ ਡੀਪੀਐਸ ਦਫ਼ਤਰ ਮੁਹਾਲੀ ਵਿਖੇ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਕੱਲ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਅਤੇ ਸਿੱਖਿਆ ਅਧਿਕਾਰੀਆਂ ਵੱਲੋਂ ਇੱਕ ਆਸ਼ਵਾਸਨ ਮਿਲਿਆ ਗਿਆ ਹੈ। ਸਾਡੀ ਇੱਕੋ ਇੱਕ ਮੰਗ ਹੈ, ਜੋ ਲਿਸਟ ਆਈ ਹੈ ਉਸ ਦੀ ਜੁਆਇਨਿੰਗ ਕਰਵਾਈ ਜਾਵੇ ਅਤੇ ਜਿਹੜੇ ਰਹਿੰਦੇ ਮਸਲੇ ਨੇ, ਚਾਹੇ ਉਹ ਹੋਲਡ ਸੰਬੰਧੀ ਨੇ, ਚਾਹੇ ਵੱਖ-ਵੱਖ ਕੈਟਾਗਰੀਆਂ ਦੇ ਸੰਬੰਧੀ ਨੇ, ਉਹਨਾਂ ਨੂੰ ਹੱਲ ਕੀਤਾ ਜਾਵੇ। ਜੇਕਰ ਸਰਕਾਰ ਇਸ ਤੋਂ ਕਿਤੇ ਨਾ ਕਿਤੇ ਮੁਨਕਰ ਹੁੰਦੀ ਹੈ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਐਕਸ਼ਨ ਲੱਗਣਗੇ, ਉਸ ਦੇ ਜ਼ਿੰਮੇਵਾਰ ਸਿੱਧੇ ਤੌਰ ਤੇ ਇੱਥੋਂ ਦਾ ਪ੍ਰਸ਼ਾਸਨ, ਪੰਜਾਬ ਸਰਕਾਰ ਅਤੇ ਖੁਦ ਸਿੱਖਿਆ ਮੰਤਰੀ ਜੀ ਹੋਣਗੇ।
ਗੱਪਿਆ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਈਟੀਟੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਈਟੀਟੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਉਨਾਹਠ ਸੌ ਚੁਰਾਨਵੇਂ ਯੁਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੇਈ ਸੌ ਚੌਂਹਠ ਯੁਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਅਸੀਂ ਤੇਈ ਸੌ ਚੌਂਹਠ ਈਟੀਟੀ ਕੇਡਰ ਪਲੱਸ ਉਨਾਹਠ ਸੌ ਚੁਰਾਨਵੇਂ ਕੇਡਰ ਮਿਲ ਕੇ ਇੱਥੇ ਡੀਪੀਆਈ ਦਫ਼ਤਰ ਦੇ ਅੱਗੇ ਤਿੰਨ ਦਿਨਾਂ ਤੋਂ ਬੈਠੇ ਹੋਏ ਹਾਂ। ਸਾਨੂੰ ਲਗਾਤਾਰ ਭਰੋਸਾ ਹੀ ਦਵਾਇਆ ਜਾ ਰਿਹਾ ਤੇ ਅਸੀਂ ਇਹ ਉਨਾਹਠ ਸੌ ਚੁਰਾਨਵੇਂ ਜਿਹੜਾ ਚਾਰ ਚਾਰ ਟੈਸਟ ਕਲੀਅਰ ਕਰਕੇ ਇੱਥੇ ਪਹੁੰਚੇ ਹਾਂ। ਤੇਈ ਸੌ ਚੌਂਹਠ ਭਰਤੀ ਹੈ ਜਿਹੜੀ ਚਾਰ ਸਾਲਾਂ ਤੋਂ ਉਹ ਰੁਲ ਰਹੀ ਆ, ਪਹਿਲਾਂ ਕੋਰਟਾਂ ਦੇ ਵਿੱਚ ਰੁਲੀ ਤੇ ਹੁਣ ਆ ਜਿਹੜੀ ਉਹ ਸੜਕਾਂ ਤੇ ਰੁਲ ਰਹੀ ਆ। ਅਸੀਂ ਬੜੇ ਮਾਨਸਿਕ ਤੌਰ ਤੇ ਪਰੇਸ਼ਾਨ ਹੋਏ ਆ। ਕੱਲ੍ਹ ਤੋਂ ਅਸੀਂ ਛੋਟੇ ਛੋਟੇ ਬੱਚਿਆਂ ਦੇ ਨਾਲ ਇੱਥੇ ਪਹੁੰਚੇ ਹੋਏ ਆ। ਪੂਰੀ ਠੰਡ ਦੇ ਵਿੱਚ ਅਸੀਂ ਰਾਤ ਬੈਠੇ ਰਹੇ ਇੱਥੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਘਟਨਾ ਵਾਪਰਦੀ ਆ ਤਾਂ ਉਹਦਾ ਜ਼ਿੰਮੇਵਾਰ ਆ ਜਿਹੜਾ ਪ੍ਰਸ਼ਾਸਨ ਹੋਊਗਾ, ਪੁਲਿਸ ਡਿਪਾਰਟਮੈਂਟ ਹੋਊਗਾ। ਕੱਲ੍ਹ ਦੀ ਵੀ ਜੋ ਮੀਟਿੰਗ ਆ, ਸਾਨੂੰ ਪੂਰੀ ਆਸ ਆ ਵੀ ਉਹਦੇ ਵਿੱਚ ਕੋਈ ਪੋਜ਼ੀਟਿਵ ਪੁਆਇੰਟ ਨਿਕਲਦਾ। ਅਗਰ ਨਹੀਂ ਨਿਕਲਦਾ ਤਾਂ ਉਹਦਾ ਪੂਰੀ ਦੀ ਤਰ੍ਹਾਂ ਜ਼ਿੰਮੇਵਾਰ ਆ ਜਿਹੜਾ ਸਿੱਖਿਆ ਮੰਤਰੀ ਹੋਊ।
ਤੇਈ ਸੌ ਚੌਂਹਠ ਪਲੱਸ ਉਨਾਹਠ ਸੌ ਚੁਰਾਨਵੇਂ ਦਾ ਧਰਨਾ ਤਿੰਨ ਦਿਨ ਤੋਂ ਡੀਪੀਆਈ ਅੱਗੇ ਲੱਗਾ ਹੋਇਆ ਹੈ। ਅਸੀਂ ਨਿਯੁਕਤੀ ਪੱਤਰ ਲੈਣ ਲਈ ਆਏ ਹਾਂ। ਸਾਡੇ ਨਾਲ ਉਹੀ ਹਰ ਵਾਰ ਹੋ ਰਿਹਾ ਹੈ ਜੋ ਢਾਈ ਸਾਲਾਂ ਤੋਂ ਹੋ ਰਿਹਾ ਸੀਗਾ। ਕੱਲ ਸਾਨੂੰ ਇੱਕ ਆਸ਼ਵਾਸਨ ਦਵਾਇਆ ਗਿਆ ਕਿ ਕੱਲ ਨੂੰ ਤੁਹਾਡਾ ਹੱਲ ਹੋਵੇਗਾ। ਅਸੀਂ ਉਹ ਆਸ਼ਵਾਸਨ ਤੇ ਬਾਹਰ ਬੈਠੇ ਆਂਗੇ। ਜੇ ਸਾਡਾ ਹੱਲ ਨਹੀਂ ਹੁੰਦਾ ਤਾਂ ਅਸੀਂ ਜੋ ਕੁਝ ਵੀ ਕਰਦੇ ਹਾਂ, ਉਹਦੇ ਜ਼ਿੰਮੇਵਾਰ ਪੰਜਾਬ ਸਰਕਾਰ, ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਹੋਵੇਗਾ।